ਤੁਸੀਂ ਕਿਸ ਲਈ ਕਮਾ ਰਹੇ ਹੋ? ਕੀ ਅਸੀਂ ਬਿਲਡਰਾਂ, ਇੰਟੀਰੀਅਰ ਡਿਜ਼ਾਈਨਰਾਂ, ਕ੍ਰੀਏਟਰਾਂ ਅਤੇ ਸਜਾਵਟ ਕਰਨ ਵਾਲਿਆਂ ਲਈ ਕਮਾਈ ਕਰ ਰਹੇ ਹਾਂ? ਅਸੀਂ ਵੱਡੇ ਮਹਿੰਗੇ ਘਰਾਂ ਅਤੇ ਬਹੁਤ ਮਹਿੰਗੇ ਵਿਆਹਾਂ ਨਾਲ ਕਿਸ 'ਤੇ ਰੋਹਬ ਪਾਉਣਾ ਚਾਹੁੰਦੇ ਹਾਂ? ਕੀ ਤੁਹਾਨੂੰ ਯਾਦ ਹੈ ਦੋ ਹਫ਼ਤੇ ਪਹਿਲਾਂ ਕਿਸ ਦੇ ਵਿਆਹ ਵਿੱਚ ਤੁਸੀਂ ਕੀ ਕੀਤਾ ਸੀ? ਜ਼ਿੰਦਗੀ ਦੇ ਸ਼ੁਰੂਆਤੀ ਸਾਲਾਂ ਵਿੱਚ ਅਸੀਂ ਮਿਹਨਤ ਨਾਲ ਕੰਮ ਕਿਉਂ ਕਰਦੇ ਰਹਿੰਦੇ ਹਾਂ? ਸਿਰਫ਼ ਪੈਸੇ ਨੂੰ ਬੇਢੰਗੇ ਤਰੀਕੇ ਖਰਚਣ ਲਈ। ਅਸੀਂ ਕਿੰਨੀਆਂ ਪੀੜ੍ਹੀਆਂ ਦੇ ਖਾਣ-ਪੀਣ ਅਤੇ ਪਾਲਣ-ਪੋਸ਼ਣ ਦਾ ਪ੍ਰਬੰਧ ਕਰਨਾ ਹੈ? ਸਾਨੂੰ ਕਿੰਨੀ ਲੋੜ ਹੈ ਅਤੇ ਅਸੀਂ ਕਿੰਨਾ ਪ੍ਰਾਪਤ ਕਰਨਾ ਚਾਹੁੰਦੇ ਹਾਂ? ਇਸ ਬਾਰੇ ਸੋਚੋ। ਕੀ ਸਾਡੀ ਆਉਣ ਵਾਲੀ ਪੀੜ੍ਹੀ ਕਮਾਈ ਕਰਨ ਦੇ ਯੋਗ ਨਹੀਂ ਹੈ, ਜੋ ਅਸੀਂ ਉਹਨਾਂ ਲਈ ਵੱਧ ਤੋਂ ਵੱਧ ਬਚਾਉਣਾ ਚਾਹੁੰਦੇ ਹਾਂ? ਕੀ ਅਸੀਂ ਹਫ਼ਤੇ ਵਿੱਚ ਡੇਢ ਦਿਨ ਵੀ ਆਪਣੇ ਦੋਸਤਾਂ, ਆਪਣੇ ਪਰਿਵਾਰ ਅਤੇ ਆਪਣੇ ਲਈ ਸਾਦੇ ਤਰੀਕੇ ਬਿਤਾਉਣ ਲਈ ਨਹੀਂ ਛੱਡ ਸਕਦੇ? ਕੀ ਤੁਸੀਂ ਆਪਣੀ ਮਹੀਨੇ ਦੀ ਆਮਦਨ ਦਾ ਪੰਜ ਪਰਸੈਂਟ ਹਿੱਸਾ ਆਪਣੀ ਖੁਸ਼ੀ, ਆਪਣੇ ਆਪ ਲਈ ਖਰਚ ਕਰਦੇ ਹੋ? ਆਮ ਤੌਰ 'ਤੇ ਜਵਾਬ ਹੁੰਦਾ ਹੈ, ਨਹੀਂ। ਸਾਨੂੰ ਕਮਾਈ ਦੇ ਨਾਲ ਖੁਸ਼ੀ ਕਿਉਂ ਨਹੀਂ ਮਿਲਦੀ? ਇਸ ਤੋਂ ਪਹਿਲਾਂ ਕਿ ਤੁਸੀਂ ਸਲਿੱਪ ਡਿਸਕ ਦਾ ਸ਼ਿਕਾਰ ਹੋ ਜਾਵੋ, ਕੋਲੈਸਟ੍ਰੋਲ ਤੁਹਾਡੇ ਦਿਲ ਨੂੰ ਬਲੌਕ ਕਰਨ ਲੱਗ ਜਾਵੇ, ਆਨੰਦ ਮਾਣਨ ਲਈ ਸਮਾਂ ਕੱਢੋ। ਇਹ ਝੂਠ ਹੈ ਕਿ ਇਸ ਧਰਤੀ 'ਤੇ ਅਸੀਂ ਕਿਸੇ ਜਾਇਦਾਦ ਦੇ ਮਾਲਕ ਹਾਂ। ਸਿਰਫ਼ ਕੁਝ ਕਾਗਜ਼ਾਂ, ਕੁਝ ਦਸਤਾਵੇਜ਼ਾਂ 'ਤੇ ਆਰਜ਼ੀ ਤੌਰ 'ਤੇ ਸਾਡਾ ਨਾਮ ਲਿਖਿਆ ਹੋਇਆ ਹੈ। ਪਰਮਾਤਮਾ ਵੀ ਹੱਸੇਗਾ ਜਦੋਂ ਕੋਈ ਉਸ ਨੂੰ ਕਹੇਗਾ, ਮੈਂ ਇਸ ਜ਼ਮੀਨ ਦੇ ਟੁਕੜੇ ਦਾ ਮਾਲਕ ਹਾਂ। ਕਿਸੇ ਦੇ ਚੰਗੇ ਕੱਪੜੇ ਅਤੇ ਚੰਗੀ ਕਾਰ ਦੇ ਆਧਾਰ 'ਤੇ ਉਸ ਦੇ ਬਾਰੇ ਫੈਸਲਾ ਨਾ ਕਰੋ। ਸਾਡੇ ਮਹਾਨ ਗਣਿਤ ਅਤੇ ਅਧਿਆਪਕ ਪੈਦਲ ਚੱਲਿਆ ਕਰਦੇ ਸਨ। ਅਮੀਰ ਹੋਣਾ ਗਲਤ ਨਹੀਂ ਹੈ, ਪਰ ਸਿਰਫ਼ ਅਮੀਰ ਹੋਣਾ ਗਲਤ ਹੈ ਤੇ ਅਮੀਰ ਦਿਖਣ ਲਈ ਖੋਖਲੇਪਨ ਦਾ ਸ਼ਿਕਾਰ ਹੋ ਜਾਣਾ ਹੋਰ ਵੀ ਵਧੇਰੇ ਗਲਤ ਹੈ। ਆਓ ਜ਼ਿੰਦਗੀ ਨੂੰ ਘੁੱਟ ਕੇ ਜੀ ਲਈਏ, ਇਸ ਤੋਂ ਪਹਿਲਾਂ ਕਿ ਜ਼ਿੰਦਗੀ ਸਾਨੂੰ ਛੱਡ ਦੇਵੇ। ਇੱਕ ਦਿਨ ਅਸੀਂ ਸਾਰੇ ਵਿਛੜ ਜਾਵਾਂਗੇ, ਫਿਰ ਅਸੀਂ ਆਪਣੇ ਸ਼ਬਦਾਂ ਤੇ ਸੁਪਨਿਆਂ ਨੂੰ ਬਹੁਤ ਯਾਦ ਕਰਾਂਗੇ। ਦਿਨ, ਮਹੀਨੇ, ਸਾਲ ਬੀਤ ਜਾਣਗੇ, ਸ਼ਾਇਦ ਕਦੇ ਕੋਈ ਰਾਬਤਾ ਨਹੀਂ ਹੋਵੇਗਾ। ਇੱਕ ਦਿਨ ਸਾਡੇ ਬੱਚੇ ਸਾਨੂੰ ਪੁੱਛਣਗੇ, ਤਸਵੀਰ ਵਿੱਚ ਉਹ ਹੋਰ ਲੋਕ ਕੌਣ ਹਨ? ਫਿਰ ਅਸੀਂ ਮੁਸਕਰਾਉਂਦੇ ਹੋਏ ਮੁਸਕਰਾਉਂਦੇ ਹਾਂ ਅਤੇ ਆਪਣੇ ਅਦਿੱਖ ਹੰਝੂਆਂ ਨਾਲ ਬੜੇ ਮਾਣ ਨਾਲ ਕਹਾਂਗੇ, ਇਹ ਉਹ ਲੋਕ ਹਨ ਜਿਨ੍ਹਾਂ ਨਾਲ ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ ਵਧੀਆ ਦਿਨ ਬਿਤਾਏ ਹਨ। ਇਸ ਲਈ ਜ਼ਿੰਦਗੀ ਨੂੰ ਅੱਜ ਵਿੱਚ ਜੀਓ, ਆਪਣਿਆਂ ਲਈ ਜੀਵੋ, ਖੁਦ ਲਈ ਕਮਾਓ, ਹੋਰਾਂ ਲਈ ਨਹੀਂ, ਦਿਖਾਵੇ ਲਈ ਨਹੀਂ। ਕਮਾਉਣ ਦੇ ਸਮੇਂ ਤੇ ਜਿਉਣ ਦੇ ਸਮੇਂ 'ਚ ਇੱਕ ਵਕਫ਼ਾ ਬਣਾ ਕੇ ਰੱਖੋ। ਜ਼ਿੰਦਗੀ ਨੂੰ ਜਮ੍ਹਾਂ ਨਹੀਂ ਕੀਤਾ ਜਾ ਸਕਦਾ, ਪੈਸੇ ਵਾਂਗ ਇਸ ਨੂੰ ਸਿਰਫ਼ ਹਰ ਪਲ ਦੇ ਗੁਜ਼ਰਨ ਨਾਲ ਹੀ ਮਾਣਿਆ ਜਾ ਸਕਦਾ।